ਮਿਥਿਆ ਰੰਗ ਸੰਗ maya ਪੇਖ ਹਸਤਾ।
ਮਿਥਿਆ ਰੰਗ ਸੰਗ maya ਪੇਖ ਹਸਤਾ। ਤਰ੍ਹਾਂ ਤਰ੍ਹਾਂ ਦੇ maya ਦੇ ਰੰਗ ਦੇਖ ਕੇ ਬੜਾ ਖੁਸ਼ ਹੁੰਦਾ ਹੈ। ਤਰ੍ਹਾਂ ਤਰ੍ਹਾਂ ਦੇ, ਜਿਨ੍ਹਾਂ ਨੂੰ ਆਪ ਜੀ ਪੜ੍ਹਦੇ ਹੋ ਬਾਣੀ ਦੇ ਅਨੁਸਾਰ ਕਿੰਨੇ ਸ਼ਬਦ ਜਿਹੜੇ ਇਸ ਨੂੰ ਤੁਸੀਂ ਪੜ੍ਹਦੇ ਹੋ, ਜੋ ਮਿਥਿਆ ਹੈ, ਝੂਠ ਹੈ, maya ਦੇ ਰੰਗ, ਪਰ ਸੋਹਣੇ ਬੜੇ ਲੱਗਦੇ ਆ। ਕੀ ਹੈ? ਸੁੰਦਰ ਬੜੇ ਲੱਗਦੇ, ਮਨ ਨੂੰ ਖਿੱਚ ਬੜੇ ਪਾਉਂਦੇ ਆ ਬੰਦੇ ਦੇ। ਰਾਜ ਮਿਲਕ ਸਿਕਦਾਰੀਆਂ ਬੋਲੋ, ਆਪਣੇ ਆਪ ਹੀ ਭੁੱਲੀ ਜਾ ਰਿਹਾ। ਕਿਤੇ ਉਹਨੂੰ ਅਹੁਦਾ ਮਿਲ ਗਿਆ, ਕੋਈ ਰਾਜ ਮਿਲ ਗਿਆ, ਉਹਨੂੰ ਆਪਣੀ ਕੁਰਸੀ ਨਾਲ ਹੀ ਗੱਲਾਂ ਵੀ ਤੂੰ ਆਹ ਕੁਰਸੀ ਤੇ ਬੈਠਾ। ਰਾਜ ਬਹੁਤ ਸਾਰੀ ਜ਼ਮੀਨ ਹੋ ਗਈ, ਉੱਥੋਂ ਤੱਕ ਆਪਣੀ ਹੋਈ ਆ ਸਾਰੀ, ਮਿੱਟੀ ਨਾਲ ਗੱਲੀ ਪਿਆ। ਸ਼ਕਦਾਰੀਆਂ ਚੌਧਰਾਂ ਬੜੀਆਂ ਮਿਲ ਗਈਆਂ, ਇਹ ਖੁਸ਼ ਹੋ ਰਿਹਾ। ਜਿੱਥੇ ਜਾਂਦੇ ਜੀ ਮੇਰੀ ਬੜੀ ਚੌਧਰ ਆ, ਮੇਰੀ ਬੜੀ ਇੱਜ਼ਤ ਹੁੰਦੀ ਆ। ਉਹ ਇੱਜ਼ਤ ਕਿਹੜੀ ਜਿਹੜੀ ਰੱਬ ਨਾਲ ਭੁਲਾਈ ਜਾਂਦੀ? ਬੋਲੋ, ਉਹਨੂੰ ਇੱਜ਼ਤ ਕਹਿ ਰਹੇ ਹਾਂ ਅਸੀਂ। ਹਾਂਜੀ, ਠੀਕ ਹੈ ਨਾ ਜੀ? ਪਾਤਸ਼ਾਹ ਕੀ ਕਹਿੰਦੇ ਨੇ? ਦੇਖੋ, ਰਾਜ ਮਿਲਖ ਸ਼ਿਕਦਾਰੀਆਂ, ਰਸ ਭੋਗਣ ਵਿਸਥਾਰ। ਤਰ੍ਹਾਂ ਤਰ੍ਹਾਂ ਦੇ ਰਸ ਮਿਲ ਰਹੇ ਨੇ ਭੋਗਣ ਨੂੰ, ਬੜਾ ਖੁਸ਼ ਹੋ ਰਿਹਾ ਹੈ, ਹੱਸ ਰਿਹਾ ਹੈ। ਰਸ ਭੋਗਣ ਵਿਸਤਾਰ, ਬਾਗ ਸੁਹਾਵੇ ਸੋਹਣੇ, ਸੁੰਦਰ ਬਾਗਾਂ ਦੇ ਵਿੱਚ ਟਹਿਲਦਾ ਹੈ। ਰੱਬ ਕੋਈ ਚੀਜ਼ ਹੀ ਨਹੀਂ ਹੈ ਬੋਲੋ, maya ਹੀ ਹੈ ਸਭ ਕੁਝ, ਸਾਰੀ maya ਹੀ ਹੈ ਨਾ। ਤੇ ਉਸ maya ਦੇ ਵਿੱਚ ਟਹਿਲ ਰਿਹਾ ਤੇ ਰੱਬ ਕਿੱਥੋਂ ਦਿਖੇ ਬੋਲੋ। ਬਾਗ ਸੁਹਾਵੇ ਸੋਹਣੇ, ਚੱਲੇ ਹੁਕਮ ਅਫਾਰ। ਤੇ ਹੁਕਮ ਇਸ ਤਰ੍ਹਾਂ ਦੇ ਨਾਲ ਕੋਈ ਮੋੜਦਾ ਨਹੀਂ, ਹੱਥ ਹੀ ਜੋੜੀ ਜਾਂਦੇ ਆ। ਬੜਾ ਖੁਸ਼ ਹੋ ਰਿਹਾ। ਕੀ ਹੈ? ਚੱਲੇ ਹੁਕਮ ਅਫਾਰ। ਰੰਗ ਤਮਾਸ਼ੇ ਬਹੁ ਵਿਧੀ, ਤਰ੍ਹਾਂ ਤਰ੍ਹਾਂ ਦੇ ਰੰਗ ਤਮਾਸ਼ੇ ਦੇਖ ਕੇ ਹੱਸਦਾ, ਦੰਦ ਕੱਢਦਾ ਵਾ। ਰੰਗ ਇਹ ਕਰਦੇ ਆ ਅਸੀਂ ਜੀ, ਹੱਸਦੇ ਆ ਅਸੀਂ। ਰੰਗ ਤਮਾਸ਼ੇ ਬਹੁ ਵਿਧੀ, ਚਾਏ ਲੱਗ ਰਹਿਆ। ਬੜਾ ਚਾਅ ਲੱਗਿਆ ਪਿਆ ਇਹਨਾਂ ਦਾ ਅੰਦਰ ਬੋਲੋ।
ਰੰਗ ਤਮਾਸ਼ੇ ਬਹੁ ਵਿਧੀ ਚਾਏ ਲੱਗ ਰਹਿ, ਕਿਹਨੂੰ ਨਹੀਂ ਚਾਅ ਬੋਲੋ। ਅਜੇ ਜਿੱਥੇ ਜਾਣਾ ਹੈ ਤਮਾਸ਼ਾ ਦੇਖਣ ਲਈ, ਉਹ ਤੋਂ ਪਹਿਲੇ ਆਪਣਾ ਤਮਾਸ਼ਾ ਸਵੇਰ ਤੋਂ ਹੀ ਬਣਨ ਆਉਣਾ ਸ਼ੁਰੂ ਕਰ ਲੈਂਦਾ ਹੈ। ਨਾਤਾ, ਇਹੋ ਜਿਹੇ ਕੱਪੜੇ ਪਾਵਾਂ, ਦੇ ਤੇਰੇ ਦੀ ਇੱਧਰ ਆ, ਸਭ ਕੁਝ ਦੇਖਦਾ ਤਮਾਸ਼ਾ। ਤਮਾਸ਼ਾ ਤੇ ਤੂੰ ਖੁਦ ਹੀ ਬਣ ਕੇ ਚੱਲਿਆ। ਤਮਾਸ਼ਾ ਤੇ ਉਦੋਂ ਹੀ ਬਣ ਗਿਆ ਜਦੋਂ ਉਹਦੀ ਅੰਦਰ ਗੱਲ ਉੱਠ ਗਈ ਹੈ, ਤੇਰਾ ਹੀ ਤਮਾਸ਼ਾ ਬਣ ਗਿਆ ਉਹਦਾ। ਹੈਂ? ਕਹੇ ਕਬੀਰ ਸੁਨੋ ਰੇ ਗੁਣੀਆ, ਬਿਨਸੇ ਕੋ ਰੂਪ ਦੇਖੇਗੀ ਦੁਨੀਆ। ਤੂੰ ਤਾਂ ਤਮਾਸ਼ਾ ਖੁਦ ਬਣ ਗਿਆ ਨਾ। ਤੁਸੀਂ ਦੇਖਿਓ, ਮੈਂ ਇੱਧਰ ਨੂੰ ਨਾ ਬੋਲਾਂ, ਮਾਈ ਭਾਈ ਭੈਣ ਭਰਾ ਸਾਡੇ ਸਭ ਹੈ ਭਈ, ਤੁਸੀਂ ਦੇਖਿਓ ਕਿਤੇ ਇਹਨਾਂ ਪੈਲਸਾਂ ਦੇ ਵਿੱਚ ਸਭ ਤਮਾਸ਼ੇ ਹੀ ਘੁੰਮਦੇ ਹੁੰਦੇ ਨੇ, ਕੋਈ ਸ਼ਰਮ ਹਯਾ ਨਹੀਂ ਹੈ। ਬੋਲੋ, ਮੇਰਾ ਇੱਦਾਂ ਮੈਂ ਕਥਾ ਨਹੀਂ ਕਦੀ, ਪਰ ਚਲੋ ਟੂਕ ਦੇ ਦਿੱਤੀ ਹੈ, ਤੁਸੀਂ ਸਭ ਸਮਝਦਾਰ ਹੈ। ਰੰਗ ਤਮਾਸ਼ੇ ਬਹੁ ਵਿਧੀ ਚਾਏ ਲੱਗ ਰਿਹਾ, ਮਨ ਦਾ ਹਿੱਸਾ ਬਣ ਗਈਆਂ ਇਹ ਚੀਜ਼ਾਂ। ਪਰ ਹੋਇਆ ਕੀ ਹੈ? ਇਹ ਸਾਰਾ ਭੋਗ ਭੋਗਣ ਤੋਂ ਬਾਅਦ ਮਿਲਿਆ ਕੀ ਹੈ? ਰੰਗ ਤਮਾਸ਼ੇ ਬਹੁ ਵਿਧੀ ਚਾਏ ਲੱਗ ਰਹਿਆ, ਚਿਤ ਨ ਆਇਓ ਪਾਰ ਬ੍ਰਹਮ ਤਾਂ ਸਰਪ ਕੀ ਜੂਨ ਗਿਆ। ਅੰਤ ਕਾਲ ਜੋ ਲక్ష్ਮੀ ਸਿਮਰੇ, ਸਰਪ ਜੋਨ ਵਲ ਵਲ ਉਤਰੇ। ਅੰਤ ਕਾਲ ਵੈਸੇ ਅਸੀਂ ਕਈ ਕਹਿ ਦਿੰਦੇ ਹਾਂ ਜਿਹੜੀ ਸਾਡੀ ਉਮਰ ਦਾ ਅਖੀਰਲਾ ਕਿ ਉਸ ਵੇਲੇ, ਉਸ ਵੇਲੇ ਨਹੀਂ, ਅੰਤ ਇਹ ਹੀ ਹੈ ਕਿ 84 ਲੱਖ ਜੂਨਾਂ ਤੋਂ ਬਾਅਦ ਇਹੀ ਜੂਨ ਹੈ, ਇਹਦੇ ਵਿੱਚ ਜੇ ਤੂੰ ਇਹ ਕਰਦਾ ਰਿਹਾ ਤੇ ਇਹੀ ਅੰਤਲੀ ਜੂਨ ਹੈ। ਕੀ ਹੈ? ਇਹੀ ਅਖੀਰਲੀ ਹੈ ਅੰਤਲੀ ਜੂਨ ਜਿਹੜੀ ਤੈਨੂੰ ਕਾਲ ਦੇ ਵਿੱਚੋਂ ਛੁਡਾ ਸਕਦੀ ਹੈ, ਉਹਦੇ ਪੰਜੇ ਚੋਂ। ਫੇਰ ਮੁਸ਼ਕਲ ਹੈ, ਠੀਕ ਹੈ ਨਾ? ਇਸ ਕਰਕੇ ਗੁਰੂ ਪਾਤਸ਼ਾਹ ਮਿਹਰ ਕਰਨ। ਹਾਂਜੀ।